ਇੱਥੇ ਦੇਖਿਆ ਜਾਵੇ ਜੀ, ਰਾਤੀ ਗੜੇਮਾਰੀ ਦੇ ਨਾਲ ਆਲੂ ਦਾ, ਗਾਜਰ ਦਾ, ਗੋਭੀ ਦਾ, ਕਣਕ ਦਾ, ਪੱਠਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਸਰਕਾਰ ਇਸ ਦਾ ਗਿਰਦਾਵਰੀ ਕਰਕੇ ਤੁਰੰਤ ਮੁਆਵਜ਼ੇ ਦਾ ਐਲਾਨ ਕਰੇ।
ਕਿਸਾਨ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ, ਇਹ ਸੱਧਰਾਂ ਤੁਸੀਂ ਆਮ ਹੀ ਸੁਣਦੇ ਨੇ, ਪਰ ਭਾਰੀ ਬਾਰਿਸ਼ ਕਾਰਨ ਕਪੂਰਥਲਾ ਦੇ sultanpur lodhi ਪਿੰਡ ਮੇਵਾ ਸਿੰਘ ਵਾਲਾ ਸਰਾਏ ਜੱਟਾਂ ਦੇ ਵਿੱਚ ਖੜੇ ਆ, ਜਿੱਥੇ ਕਿ ਤੁਸੀਂ ਫਸਲ ਦੇਖਦੇ ਹੋ। ਮੇਰੇ ਬੈਕ ਸਾਈਡ ਤੇ ਗਾਜਰ ਦੀ ਫਸਲ ਆ, ਜਿਸ ਦੀ ਜਿਹੜੀ ਆ ਗਾਜਰ ਦੀ ਫਸਲ ਨੇ ਜੋ ਗੜੇਮਾਰੀ ਹੋਈ ਆ, ਉਸ ਦੇ ਨਾਲ ਇਹ ਜਿਹੜੀ ਆ ਗਾਜਰ ਦੇ ਪੱਤੇ ਜਿਹੜੇ ਆ ਉਹ ਟੁੱਟ ਗਏ ਆ, ਜਿਸ ਕਾਰਨ ਜਿਹੜੀ ਗਾਜਰ ਉਹ ਛੋਟੀ ਹੀ ਰਹਿ ਗਈ। ਇਧਰਲੀ ਸਾਈਡ ਤੇ ਤੁਹਾਨੂੰ ਦੂਜੀ ਫਸਲ ਦਿਖਾਉਂਦੇ ਆ। ਦੂਜੀ ਫਸਲ ਆਲੂਆਂ ਦੀ। ਆਲੂਆਂ ਦੀ ਹਜੇ ਗੋਲੀ ਹੀ ਬਣ ਰਹੀ ਸੀਗੀ, ਬੱਚੇ ਥੱਲੇ ਪੈਦਾ ਹੋ ਰਹੇ ਸੀਗੇ, ਤੇ ਜਿਸ ਦੇ ਨਾਲ ਜਿਹੜੇ ਆ ਤੁਸੀਂ ਦੇਖ ਸਕਦੇ ਹੋ, ਲੰਬਾ ਵੀਡੀਓ ਮੈਂ ਕੈਮਰਾਮੈਨ ਨੂੰ ਕਹੂੰਗਾ ਲੰਬਾ ਦੇਖੋ ਕਿ ਇਹ ਸਾਰੇ ਜਿਹੜੇ ਪੱਤੇ ਆ ਆਲੂ ਦੇ ਜਿਹੜੇ ਆ ਉਹ ਟੁੱਟ ਗਏ ਤੇ ਵਿੱਚ ਜਿਹੜਾ ਪਾਣੀ ਖੜਾ ਵਾ। ਇੱਧਰ ਤੀਸਰੀ ਫਸਲ ਆ, ਤੀਸਰੀ ਫਸਲ ਜਿਹੜੀ ਆ ਉਹ ਗੋਭੀ ਦੀ ਆ। ਗੋਭੀ ਇਹ sultanpur lodhi ਦਾ ਮੇਵਾ ਸਿੰਘ ਵਾਲਾ ਸਰਾਏ ਜੱਟਾਂ ਜਿਹੜਾ ਇਹ ਸਭ ਤੋਂ ਪੰਜਾਬ ਦੇ ਵਿੱਚ ਸਭ ਤੋਂ ਵੱਧ ਜਿਹੜੀਆਂ ਸਬਜ਼ੀਆਂ ਇਹ ਏਰੀਆ ਦਿੰਦਾ ਵਾ, ਔਰ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਇੱਥੋਂ ਜਿਹੜੀ ਆ ਸਬਜ਼ੀ ਜਿਹੜੀ ਆ ਉਹ ਭੇਜੀ ਜਾਂਦੀ ਆ। ਪਰ ਇਹ ਗੋਭੀ ਦੀ ਫਸਲ ਵੀ ਜਿਹੜੀ ਆ ਉਹ ਖਰਾਬ ਹੋ ਗਈ ਆ, ਇਸ ਦੇ ਪੱਤੇ ਟੁੱਟ ਗਏ, ਜਿਸ ਦੇ ਨਾਲ ਸਾਡੇ ਨਾਲ ਕਿਸਾਨ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਪੱਠਿਆਂ ਦੀ ਫਸਲ ਜਿਹੜੀ ਆ ਉਹ ਵੀ ਖਤਮ ਹੋ ਗਈ, ਗੜੇ ਪੈਣ ਦੇ ਨਾਲ ਜਿਹੜੇ ਆ ਪੱਠੇ ਵੀ ਖਤਮ ਹੋ ਗਏ। ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦਾ ਕਿੰਨਾ ਭਾਰੀ ਨੁਕਸਾਨ ਹੋਇਆ ਅੱਜ ਜਿਹੜੀ ਬਾਰਿਸ਼, ਬੇਮੌਸਮੀ ਬਾਰਿਸ਼ ਕਾਰਨ ਨਾਲ ਗੜੇਮਾਰੀ ਹੋਈ ਆ। ਇੰਨੀ ਜਿਹੜੀ ਗੜੇਮਾਰੀ ਆ ਉਹ ਇੱਥੋਂ ਦੇ ਲੋਕ ਦੱਸ ਰਹੇ ਨੇ ਪਹਿਲੀ ਵਾਰ ਦੇਖਿਆ ਕਿ ਇੰਨੀ ਜ਼ਿਆਦਾ ਜਿਹੜੀ ਚਿੱਟੀ ਚਾਦਰ ਹੀ ਵਿਛ ਗਈ, ਇੰਨੀ ਧਰਤੀ ਦੇ ਉੱਤੇ ਜਿਹੜੇ ਆ ਗੜੇਮਾਰੀ ਹੋਈ ਆ। ਤੁਸੀਂ ਤਸਵੀਰਾਂ ਜ਼ਰੂਰ ਮੈਂ ਦਿਖਾਉਣਾ ਚਾਹੁੰਦਾ ਇੱਕ ਵਾਰੀ, ਤੁਸੀਂ ਦੇਖ ਸਕਦੇ ਹੋ ਫਸਲਾਂ ਜਿਹੜੀਆਂ ਉਹ ਤਬਾਹ ਕਰ ਦਿੱਤੀਆਂ ਨੇ। ਸਾਡੇ ਨਾਲ ਕਿਸਾਨ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਦੇਖਿਆ ਅੱਜ ਖੇਤਾਂ ਦੇ ਵਿੱਚ ਤੁਰੇ ਫਿਰਦੇ ਹੋ ਕਿ ਹਾਂ ਵੀ ਫਸਲਾਂ ਜਿਹੜੀਆਂ ਵਾ ਉਹ ਬਿਲਕੁਲ ਖਤਮ ਹੋ ਗਈਆਂ ਵਾ, ਜਿਹੜੀ ਆਲੂ ਦੀ ਫਸਲ ਦਾ ਬਹੁਤ ਜ਼ਿਆਦਾ ਨੁਕਸਾਨ ਆ, ਕੀ ਕਹਿਣਾ ਤੁਹਾਡਾ ਜੀ?
ਇਹ ਸਬਜ਼ੀਆਂ ਤੇ ਬੇਮੌਸਮੀ ਬਾਰਿਸ਼ ਦਾ ਜਿੱਥੇ ਸਰਦੀ ਘਟੀ ਆ ਉੱਥੇ ਬਹੁਤ ਭਾਰੀ ਨੁਕਸਾਨ ਹੋਇਆ। ਕਣਕ, ਆਲੂ, ਗੋਭੀ, ਗਾਜਰ ਦਾ ਇੰਨਾ ਕੁ ਨੁਕਸਾਨ ਹੋਇਆ ਕਿ ਜਿਹੜਾ ਸਹਿਣਯੋਗ ਨਹੀਂ ਕਿਸਾਨ ਦੇ। ਕਿਸਾਨ ਤਾਂ ਅੱਗੇ ਹੀ ਮਾਰਿਆ ਹੋਇਆ, ਖਰਚੇ ਬਹੁਤ ਜ਼ਿਆਦੇ ਆ। ਫਸਲ ਪੈਦਾ ਹੋਣ ਤੇ ਆਈ ਸੀ, ਖੇਤਾਂ ਵਿੱਚੋਂ ਨਿਕਲਣ ਵਾਲੀ ਸੀ, ਜਦ ਕਿ ਇੰਨੀ ਭਾਰੀ ਬਾਰਿਸ਼ ਨੇ ਬਹੁਤ ਭਾਰਾ ਨੁਕਸਾਨ ਕਰ ਦਿੱਤਾ, ਨਾ ਕਿ ਕਿਸਾਨ ਦੇ ਸਹਿਣਯੋਗ ਹੈ।
ਕਿਹੜੀ ਕਿਹੜੀ ਫਸਲ ਦਾ ਸਭ ਤੋਂ ਜ਼ਿਆਦਾ ਨੁਕਸਾਨ ਤੁਸੀਂ ਮੰਨਦੇ ਹੋ?
ਇਹਦੇ ਵਿੱਚ ਸਭ ਤੋਂ ਜ਼ਿਆਦਾ ਪੱਠਿਆਂ ਦਾ, ਉਸ ਤੋਂ ਬਾਅਦ ਕਣਕ ਦਾ, ਉਸ ਤੋਂ ਬਾਅਦ ਗੋਭੀ, ਗੋਭੀ ਤੋਂ ਬਾਅਦ ਗਾਜਰ, ਗਾਜਰ ਤੋਂ ਬਾਅਦ ਆਲੂ। ਆਲੂ ਦੀਆਂ ਵੱਲਾਂ ਤਾਂ ਹਾਲੀ ਇੰਨੀਆਂ ਛੋਟੀਆਂ ਸੀ ਕਿ ਥੱਲੇ ਹਾਲੀ ਗੋਲੀ ਵੀ ਨਹੀਂ ਸੀ ਬਣੀ, ਜਦ ਕਿ ਵੱਲ ਮਾਰ ਕੇ ਰੱਖ ਦਿੱਤੀ, ਸਾਰੀ ਧਰਤੀ ਨਾਲ ਲਾ ਦਿੱਤੀ ਆ। ਇੰਨੀ ਭਾਰੀ ਗੜੇਮਾਰੀ ਕਦੀ ਅੱਗੇ ਨਹੀਂ ਸੀ ਦੇਖੀ ਜਿੰਨੀ ਇਸ ਸਮੇਂ ਦੇਖੀ।
ਕੀ ਲੱਗਦਾ ਕਿ ਜਿਸ ਤਰ੍ਹਾਂ ਆਲੂ ਤੋਂ ਬਹੁਤ ਆਸਾਂ ਸੀ ਕਿਸਾਨਾਂ ਨੂੰ ਇਸ ਵਾਰ, ਪਿਛਲੀ ਵਾਰ ਆਲੂ ਜਿਹੜਾ ਬਹੁਤ ਘੱਟ ਰੇਟ ਤੇ ਵਿਕਿਆ, ਕਿਸਾਨਾਂ ਨੂੰ ਬਰਬਾਦ ਕਰ ਦਿੱਤਾ, ਐਤਕੀ ਬਹੁਤ ਆਸਾਂ ਸੀਗੀਆਂ।
ਕਿਸਾਨ ਦੀਆਂ ਤਾਂ ਅੱਗੇ ਖੇਤੀ ਲਾਗਤਾਂ ਬਹੁਤ ਜ਼ਿਆਦੀਆਂ ਲੱਗ ਚੁੱਕੀਆਂ ਇਹਦੇ ਉੱਤੇ, ਸਾਰਾ ਕੁਝ ਲਾ ਕੇ ਆਪਣਾ ਜ਼ਿੰਦਗੀ ਦਾਅ ਤੇ ਲਾ ਕੇ ਪੈਦਾ ਕੀਤਾ ਸੀ, ਇਹਦੇ ਉੱਤੇ ਉਸ ਦੀ ਆਸ ਬੱਝੀ ਸੀ, ਪਰ ਇਹ ਆਸ ਖਤਮ ਹੁੰਦੀ ਨਜ਼ਰ ਆ ਰਹੀ ਹੈ।
ਇਸ ਦੇ ਉੱਤੇ ਜਿਸ ਤਰ੍ਹਾਂ ਕਿਸਾਨਾਂ ਦਾ ਨੁਕਸਾਨ ਹੋਇਆ, ਇਸ ਦੇ ਉੱਤੇ ਦੇਖੋ ਬੇਮੌਸਮੀ ਕੁਦਰਤ ਨੇ ਜਿਹੜਾ ਉਹ ਨੁਕਸਾਨ ਕਰ ਦਿੱਤਾ, ਹੁਣ ਤੁਸੀਂ ਇਸ ਲਈ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਸਰਕਾਰ ਇਸ ਦਾ ਗਿਰਦਾਵਰੀ ਕਰਕੇ ਤੁਰੰਤ ਮੁਆਵਜ਼ੇ ਦਾ ਐਲਾਨ ਕਰੇ। ਜੋ ਵੀ ਇਹਦੀ ਭਰਪਾਈ ਆ, ਕਿਸਾਨ ਦੀ ਭਰਪਾਈ ਤਾਂ ਪਰਮਾਤਮਾ ਪੂਰੀ ਕਰ ਸਕਦਾ, ਪਰ ਸਰਕਾਰਾਂ ਨਹੀਂ ਕਰ ਸਕਦੀਆਂ, ਪਰ ਫਿਰ ਵੀ ਉਸ ਦੀਆਂ ਜੋ ਖੇਤੀ ਲਾਗਤਾਂ, ਉਸ ਦਾ ਜੋ ਬਣਦਾ ਉਸ ਨੂੰ ਦਿੱਤਾ ਜਾਵੇ।
ਇੱਥੇ ਦੇਖਿਆ ਜਾਵੇ ਜੀ, ਰਾਤੀ ਗੜੇਮਾਰੀ ਦੇ ਨਾਲ ਆਲੂ ਦਾ, ਗਾਜਰ ਦਾ, ਗੋਭੀ ਦਾ, ਕਣਕ ਦਾ, ਪੱਠਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਹਾਂਜੀ।
ਕੀ ਲੱਗਦਾ ਕਿ ਜਿਸ ਤਰ੍ਹਾਂ ਆਲੂ ਦੀ ਫਸਲ ਵਾ ਜਾਂ ਗੋਭੀ ਦੀ ਫਸਲ ਆ, ਕਿਹੜੀ ਕਿਹੜੀਆਂ ਫਸਲਾਂ ਜਿਹੜੀਆਂ ਸਭ ਤੋਂ ਜ਼ਿਆਦੀਆਂ ਇਸ ਏਰੀਏ 'ਚ ਲਾਈ ਜਾਂਦੀਆਂ?
ਇਸ ਏਰੀਏ ਦੇ ਵਿੱਚ ਦੇਖਿਆ ਜਾਵੇ ਜ਼ਿਆਦਾਤਰ ਗਾਜਰ, ਗੋਭੀ, ਆਲੂ ਦੀ ਫਸਲ ਬਹੁਤ ਜ਼ਿਆਦਾ ਲੱਗਦੀ ਆ। ਇਹਨਾਂ ਤਿੰਨਾਂ ਫਸਲਾਂ ਦਾ ਜ਼ਿਆਦਾ ਨੁਕਸਾਨ ਆ। ਗੱਲ ਕੀਤੀ ਜਾਵੇ ਕਣਕ ਦੀ, ਕਣਕ ਦਾ ਵੀ ਨੁਕਸਾਨ ਕਾਫੀ ਹੈਗਾ। ਬਾਕੀ ਦੇਖਿਆ ਜਾਵੇ ਮਾਲ ਡੰਗਰ ਵਾਸਤੇ ਪੱਠਿਆਂ ਦਾ ਤੁਹਾਡੇ ਸਾਹਮਣੇ ਆ ਜੀ, ਪੱਠਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਆ ਜੀ। ਹਾਂਜੀ।
ਤੇ ਕਿੱਦਾਂ ਲੱਗਦਾ ਕਿ ਜੋ ਨੁਕਸਾਨ ਹੋਇਆ ਵਾ, ਇਹ ਕਿਸ ਤਰ੍ਹਾਂ ਦਾ ਨੁਕਸਾਨ ਤੁਸੀਂ ਮੰਨਦੇ ਹੋ ਕਿ ਜਿਸ ਤਰ੍ਹਾਂ ਇਹ ਦੁਬਾਰਾ ਨਹੀਂ ਇਹ ਹੋਊਗਾ, ਜਿੱਦਾਂ ਆਲੂ ਦੀ ਫਸਲ ਵਾ ਜਾਂ ਗੋਭੀ ਦੀ ਫਸਲ ਵਾ?
ਦੇਖ, ਜਿੱਦਾਂ ਹੀ ਹੁਣ ਗੜੇਮਾਰੀ ਜ਼ਿਆਦਾ ਹੋ ਗਈ ਆ, ਉਹਦੇ ਨਾਲ ਹੁਣ ਜਿੱਦਾਂ ਆਲੂ ਤਿਆਰ ਹੁੰਦਾ ਪਿਆ ਸੀ ਹਨਾ, ਆਲੂ ਹੁਣ ਇੱਥੇ ਬਣਨਾ ਬੰਦ ਹੋ ਜਾਣਾ ਕਿਉਂਕਿ ਗੋਲੀ ਜ਼ਿਆਦਾ ਨਿਕਲੂਗੀ। ਤੇ ਨੰਬਰ 2 ਗੋਭੀ ਦੀ ਗੱਲ ਕੀਤੀ ਜਾਵੇ ਜੀ, ਗੋਭੀ ਦਾ ਜਿੱਦਾਂ ਹੁਣ ਫੁੱਲ ਤਿਆਰ ਹੁੰਦਾ ਪਿਆ ਸੀ ਹਨਾ, ਗੜੇਮਾਰੀ ਦੇ ਨਾਲ ਪੱਤੇ ਸਾਰੇ ਝੜ ਚੁੱਕੇ ਆ ਜੀ। ਉਹਦੇ ਨਾਲ ਕੀ ਹੋਣਾ ਜੀ, ਹੁਣ ਜਿੱਦਾਂ ਧੁੱਪ ਪਈ, ਧੁੱਪ ਦੇ ਨਾਲ ਕਲਰ ਦੇ ਵਿੱਚ ਫਰਕ ਪੈ ਜਾਣਾ, ਮੰਡੀ ਦੇ ਵਿੱਚ ਸਾਨੂੰ ਵੇਚਣਾ ਔਖਾ ਹੋ ਜਾਣਾ ਜੀ। ਗੋਭੀ ਦਾ ਵੀ ਸਾਡਾ ਬਹੁਤ ਜ਼ਿਆਦਾ ਨੁਕਸਾਨ ਆ ਜੀ।
ਕਿਸ ਤਰ੍ਹਾਂ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਸਰਕਾਰ ਨੂੰ ਤੇ ਇਹ ਅਪੀਲ ਆ ਜੀ, ਜੋ ਕੁਦਰਤੀ ਆਫਤ ਦੇ ਨਾਲ ਗੜੇਮਾਰੀ ਹੋਈ ਆ, ਸਾਡਾ ਨੁਕਸਾਨ ਹੋਇਆ ਵਾ, ਵੀ ਸਾਨੂੰ ਕੁਛ ਨਾ ਕੁਛ ਰਾਹਤ ਦਿੱਤੀ ਜਾਵੇ।
ਕਿ ਕਿੰਨਾ ਵੱਡਾ ਜਿਹੜਾ ਉਹ ਗੜੇਮਾਰੀ ਦੇ ਨਾਲ ਜਿਹੜਾ ਨੁਕਸਾਨ ਹੋਇਆ ਵਾ, ਜਿਸ ਦਾ ਜਿਹੜਾ ਵਾ ਕਿ ਸਰਕਾਰਾਂ ਨੂੰ ਇਸ ਬਾਰੇ ਜ਼ਰੂਰ ਸੋਚਣਾ ਚਾਹੀਦਾ ਵਾ। ਕਪੂਰਥਲਾ ਤੋਂ ਕੈਮਰਾਮੈਨ ਜਰਨੈਲ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.